ਹਰ ਬਿਨ ਕੌਣ ਸਹਾਈ ਮਨ ਕਾ। ਵਾਹਿਗੁਰੂ ਤੋਂ ਬਿਨਾਂ ਸਾਡਾ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ, ਕੋਈ ਵੀ ਸਾਡੇ ਸਹਾਈ ਨਹੀਂ ਹੋ ਸਕਦਾ। ਇਸ ਵਾਸਤੇ ਹਮੇਸ਼ਾ ਸਾਨੂੰ ਵਾਹਿਗੁਰੂ ਜੀ ਦੇ ਉੱਤੇ ਹੀ ਭਰੋਸਾ ਕਰਨਾ ਆ, ਉਹਨਾਂ ਦੇ ਉੱਤੇ ਹੀ ਸਾਨੂੰ ਮਾਣ ਹੈਗਾ ਆ। ਉਹਨਾਂ ਨੇ ਸਾਡੇ ਦੁੱਖ ਤੇ ਸੁੱਖ ਤੇ ਸਾਡਾ ਸਾਥ ਦੇਣਾ ਹੈਗਾ ਆ। ਫਿਰ ਉਹਨਾਂ ਨੂੰ ਅਸੀਂ ਕਿਉਂ ਵਿਸਾਰ ਦਈਏ, ਕਿਉਂ ਭੁੱਲ ਜਾਈਏ ਉਹਨਾਂ ਨੂੰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਘਰ ਵਿੱਚ ਬਿਮਾਰੀ ਹੈ, ਕਲੇਸ਼ ਹੈ, ਕੋਈ ਮੁਸ਼ਕਲ ਦੀ ਘੜੀ ਆ ਗਈ ਆ, ਤੇ ਸਾਨੂੰ ਵਾਹਿਗੁਰੂ ਜੀ ਤੇ ਭਰੋਸਾ ਰੱਖਣਾ ਚਾਹੀਦਾ ਆ। ਜੇਕਰ ਸਾਡੇ ਚਲਦੇ ਚਲਦੇ ਕੰਮ ਰੁਕ ਜਾਂਦੇ ਆ, ਕੰਮਾਂ ਕਾਰਾਂ 'ਚ ਨੁਕਸਾਨ ਹੋਣ ਲੱਗ ਜਾਂਦਾ ਆ, ਤੇ ਕਈ ਸੰਗਤਾਂ ਵਿੱਚ ਵਹਿਮ ਭਰਮ ਕਰਨ ਲੱਗ ਜਾਂਦੀਆਂ ਕਿ ਸਾਨੂੰ ਕਿਸੇ ਨੇ ਕੁਛ ਕਰ ਦਿੱਤਾ ਆ, ਸਾਡੇ ਘਰ 'ਤੇ ਕੁਛ ਕਰ ਦਿੱਤਾ ਆ। ਵਾਹਿਗੁਰੂ ਜੀ, ਇਹਨਾਂ ਵਹਿਮਾਂ ਭਰਮਾਂ 'ਚ ਨਾ ਪਿਆ ਕਰੋ। ਵਾਹਿਗੁਰੂ ਜੀ ਦੇ ਉੱਤੇ ਅਗਰ ਭਰੋਸਾ ਰੱਖਿਆ ਆ ਤੇ ਉਹਨੇ ਆਪਣੇ ਆਪ ਹੀ ਸਾਰਾ ਠੀਕ ਕਰ ਦੇਣਾ ਆ। ਤੇ ਵਾਹਿਗੁਰੂ ਜੀ ਦੇ ਅੱਗੇ ਜਦੋਂ ਅਸੀਂ ਭਰੋਸਾ ਕਰ ਲੈਣਾ ਆ, ਤੇ ਫਿਰ ਕਰਨ ਕਰਾਉਣ ਜਿਹੜੇ ਹੈਗੇ ਇਹ ਸਾਰੇ ਆਪਣੇ ਆਪ ਹੀ ਖਤਮ ਹੋ ਜਾਂਦੇ ਆ। ਜਿੰਨੀ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਵਾਹਿਗੁਰੂ ਨਾਲ ਜੁੜੀ ਹੋਈ ਆ, ਉਹਨੂੰ ਬਿਲਕੁਲ ਵੀ ਇਹ ਭਰਮ ਵਹਿਮ ਨਹੀਂ ਕਰਨੇ ਚਾਹੀਦੇ ਕਿ ਸਾਡਾ ਕਿਸੇ ਨੇ ਕੰਮ ਬੰਨ੍ਹ ਦਿੱਤਾ ਹੈ, ਸਾਡਾ ਕਿਸੇ ਨੇ ਸੰਜੋਗ ਬੰਨ੍ਹ ਦਿੱਤਾ ਆ। ਜਦ ਵਾਹਿਗੁਰੂ ਜੀ ਦੇ ਪੱਲਾ ਅਸੀਂ ਫੜ ਲਿਆ ਆ, ਤੇ ਫਿਰ ਉਹਨਾਂ 'ਤੇ ਅਸੀਂ ਭਰੋਸਾ ਕਰਨਾ ਆ। ਇਹ ਕਰਨਾ ਕਰਾਉਣਾ ਜਿਹੜਾ ਹੈ ਇਹਨਾਂ ਨੇ ਆਪਣੇ ਆਪ ਹੀ ਖਤਮ ਕਰ ਦੇਣਾ ਹੈਗਾ ਆ। ਤੇ ਇਹ 'ਤੇ ਆਪ ਜੀ ਨੂੰ ਭਰੋਸਾ ਰੱਖਣਾ ਪਏਗਾ। ਮਹਾਂਪੁਰਖ ਵੀ ਕਹਿੰਦੇ ਆ ਕਿ ਬਾਣੀ ਨਾਲ ਜੁੜੋ। ਜਦ ਬਾਣੀ ਨਾਲ ਜੁੜ ਜਾਵਾਂਗੇ ਤੇ ਵਹਿਮ ਭਰਮ ਆਪਣੇ ਆਪ ਹੀ ਖਤਮ ਹੋ ਜਾਣੇ ਆ। ਜੇ ਆਪ ਜੀ ਨੂੰ ਕਦੀ ਕੋਈ ਵਹਿਮ ਆ ਵੀ ਜਾਂਦਾ ਆ ਕਿ ਨਹੀਂ ਸਾਨੂੰ ਕਿਸੇ ਨੇ ਕੁਛ ਕਰ ਦਿੱਤਾ ਹੈਗਾ ਆ, ਤੇ ਆਪ ਜੀ ਬਾਣੀ ਨਾਲ ਜੁੜੋ। ਮਹਾਂਪੁਰਖ ਕਹਿੰਦੇ ਆ ਜਦ ਬਾਣੀ ਦਾ ਪਾਠ ਕਰੋਗੇ ਆਪ ਜੀ, ਤੇ ਆਪ ਜੀ ਦੇ ਉੱਤੇ ਕੋਈ ਵੀ ਕਿਸੇ ਦਾ ਵੀ ਕੋਈ ਜਾਦੂ ਟੋਣਾ ਜਾਂ ਕਿਸੇ ਦਾ ਕੀਤਾ ਕਰਾਇਆ ਜਿਹੜਾ ਹੈਗਾ ਆ ਉਹ ਨਹੀਂ ਚੱਲੇਗਾ, ਕਿਉਂਕਿ ਗੁਰਬਾਣੀ ਦੇ ਵਿੱਚ ਇੰਨੀ ਸ਼ਕਤੀ ਹੈਗੀ ਆ ਕਿ ਇੱਦਾਂ ਦੀਆਂ ਚੀਜ਼ਾਂ ਜਿਹੜੇ ਹੈਗੀਆਂ ਉਹ ਆਪਣੇ ਆਪ ਹੀ ਖਤਮ ਹੋ ਜਾਂਦੀਆਂ ਆ, ਉਹ ਸਾਡੇ ਲਾਗੇ ਲੱਗ ਹੀ ਨਹੀਂ ਸਕਦੀਆਂ, ਕਿਉਂਕਿ ਸਾਡੇ 'ਤੇ ਤੇ ਗੁਰੂ ਨਾਨਕ ਦੇਵ ਜੀ ਦਾ ਪਹਿਰਾ ਲੱਗ ਜਾਂਦਾ ਹੈਗਾ ਆ, ਸਿੰਘਾਂ ਸ਼ਹੀਦਾਂ ਦਾ ਪਹਿਰਾ ਲੱਗ ਜਾਂਦਾ ਹੈਗਾ ਆ, ਤੇ ਫਿਰ ਫਿਰ ਸਾਡੇ 'ਤੇ ਕੋਈ ਵੀ ਕਿਸੇ ਦਾ ਕੀਤੇ ਕਰਾਏ ਦਾ ਕੋਈ ਅਸਰ ਨਹੀਂ ਹੋ ਸਕਦਾ ਹੈਗਾ। ਜਦ ਆਪ ਜੀ ਸਵੇਰੇ ਉੱਠ ਕੇ ਨਿਤਨੇਮ ਕਰਦੇ ਹੋ, ਅੰਮ੍ਰਿਤ ਵੇਲਾ ਸੰਭਾਲਦੇ ਹੋ, ਤੇ ਜੇ ਕੋਈ ਆਪ ਜੀ ਦਾ ਬੁਰਾ ਕਰਨਾ ਵੀ ਚਾਹਵੇ ਤੇ ਉਹ 'ਤੇ ਹੀ ਪੁੱਠਾ ਚਲਾ ਜਾਣਾ ਆ। ਉਹ ਆਪ ਜੀ 'ਤੇ ਕੁਛ ਵੀ ਉਹਦਾ ਅਸਰ ਨਹੀਂ ਹੋਣਾ, ਕਿਉਂਕਿ ਆਪ ਜੀ ਦੇ ਉੱਤੇ ਤੇ ਬਾਣੀ ਦਾ ਅਸਰ ਹੈਗਾ ਆ। ਆਪ ਜੀ ਨੇ ਬਾਣੀ ਦਾ ਪਾਠ ਕੀਤਾ, ਆਪ ਜੀ ਦੇ ਘਰ ਦੇ ਉੱਤੇ ਬਾਣੀ ਦਾ ਅਸਰ ਹੈਗਾ ਆ, ਕਿਉਂਕਿ ਆਪ ਜੀ ਨੇ ਬਾਣੀ ਨਾਲ ਜੁੜੇ ਹੋਏ ਹੋਏ ਆ, ਤੇ ਆਪ ਜੀ 'ਤੇ ਇਹਨਾਂ ਚੀਜ਼ਾਂ ਦਾ ਕੋਈ ਅਸਰ ਨਹੀਂ ਹੋਣਾ ਹੈਗਾ। ਜੇ ਕੋਈ ਸਾਡੇ ਵਾਸਤੇ ਬੁਰਾ ਸੋਚਦਾ ਹੈ ਨਾ, ਤੇ ਉਹਦਾ ਵਾਹਿਗੁਰੂ ਜੀ ਸਾਨੂੰ ਨਾ ਦੁੱਗਣਾ ਚੌਗਣਾ ਫਲ ਸਾਨੂੰ ਹੋਰ ਦੇ ਦਿੰਦਾ ਹੈਗਾ ਆ। ਬੁਰਾ ਉਹਦਾ ਹੀ ਹੁੰਦਾ ਆ, ਪਰ ਸਾਨੂੰ ਫਲ ਜਿਹੜਾ ਉਹ ਚੰਗਾ ਹੋਰ ਦੇ ਦਿੰਦਾ, ਕਿਉਂਕਿ ਅਸੀਂ ਗੁਰੂ ਦੇ ਚਰਨਾਂ ਨਾਲ ਜੁੜੇ ਹੋਏ ਹਾਂ, ਗੁਰੂ ਦੀ ਬਾਣੀ ਨਾਲ ਜੁੜੇ ਹੋਏ ਹਾਂ। ਜੇ ਘਰ ਦੇ ਵਿੱਚ ਕਲੇਸ਼ ਸ਼ੁਰੂ ਹੋ ਜਾਂਦੇ ਆ ਜਾਂ ਕੋਈ ਦੁੱਖ ਤਕਲੀਫ ਹੋ ਜਾਂਦੀ ਆ, ਤੇ ਆਪ ਜੀ ਨਾ ਬਾਣੀ ਨਾਲ ਹੋਰ ਜ਼ਿਆਦਾ ਜੁੜ ਜਾਓ। ਜਿੰਨਾ ਬਾਣੀ ਨਾਲ ਜੁੜੋਗੇ, ਉਨੀ ਜਲਦੀ ਇਹ ਸਾਡੇ ਸੰਕਟ ਜਿਹੜੇ ਹੈਗੇ ਸਾਰੇ ਖਤਮ ਹੋ ਜਾਣਗੇ ਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਾਡੇ ਤੇ ਬਹੁਤ ਜ਼ਿਆਦਾ ਹੋ ਜਾਏਗੀ। ਜੇ ਆਪ ਜੀ ਕੋਈ ਨਵਾਂ ਕੰਮ ਸ਼ੁਰੂ ਕਰਨ ਲੱਗੇ ਹੋ ਤੇ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ। ਜੇ ਸਾਰਾ ਪਰਿਵਾਰ ਬੈਠ ਕੇ ਕਰੇਗਾ ਤੇ ਬਹੁਤ ਜ਼ਿਆਦਾ ਚੰਗੀ ਗੱਲ ਹੈ, ਨਹੀਂ ਤੇ ਇੱਕ ਬੰਦਾ ਜ਼ਰੂਰ ਬੈਠੇ, ਉਹ ਜਿੰਨੇ ਵੀ ਜਪਜੀ ਸਾਹਿਬ ਜੀ ਦੇ ਪਾਠ ਕਰ ਸਕਦਾ ਆ ਕਰੇ, ਉਹਦਾ ਫਲ ਜਿਹੜਾ ਪੂਰੇ ਪਰਿਵਾਰ ਨੂੰ ਮਿਲੇਗਾ। ਜਿਹੜਾ ਵੀ ਕੰਮਕਾਰ ਕਰਨ ਲੱਗੇ ਆ, ਉਹ 'ਤੇ ਆਪ ਜੀ ਨੂੰ ਵਾਧਾ ਹੀ ਮਿਲੇਗਾ, ਕਿਉਂਕਿ ਇਹ ਬਾਣੀ ਜਿਹੜੀ ਹੈਗੀ ਆ, ਇਹ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਰਚੀ ਹੋਈ ਬਾਣੀ ਆ। ਇਹਦੇ 'ਚ ਬਹੁਤ ਤਾਕਤ ਹੈਗੀ ਆ। ਜੇ ਇਸ ਬਾਣੀ ਦਾ ਪਾਠ ਕਰਕੇ ਕੋਈ ਕੰਮ ਕੀਤਾ ਜਾਵੇ, ਉਹ 'ਚ ਕਦੀ ਵੀ ਤੁਹਾਨੂੰ ਅਸਫਲਤਾ ਨਹੀਂ ਮਿਲੇਗੀ, ਹਮੇਸ਼ਾ ਵਾਧਾ ਹੀ ਵਾਧਾ ਹੋਏਗਾ। ਵੀ ਕੋਈ ਵੀ ਕੰਮ ਕਰਨ ਲੱਗਦੇ ਹੋ ਤੇ ਆਪ ਜੀ ਰਸ- ਆਪਣੀ ਰਸੋਈ ਦੇ ਵਿੱਚ ਜਾ ਕੇ ਬੱਚਿਆਂ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਕਰਨ ਲੱਗੇ ਹੋ, ਤਦ ਵੀ ਆਪ ਜੀ ਨੇ ਸਿਮਰਨ ਕਰਦੇ ਰਹਿਣਾ ਆ, ਉਸ ਵਾਹਿਗੁਰੂ ਨੂੰ ਯਾਦ ਕਰਦੇ ਰਹਿਣਾ ਆ। ਵਾਹਿਗੁਰੂ ਉਸ ਮਾਲਕ ਦਾ ਹਮੇਸ਼ਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਆ। ਜਿੰਨਾ ਆਪ ਜੀ ਸ਼ੁਕਰਾਨਾ ਕਰੋਗੇ, ਉਨਾ ਹੀ ਘਰ ਦੇ ਵਿੱਚ ਬਰਕਤਾਂ ਆਉਣਗੀਆਂ। ਜੇ ਆਪ ਜੀ ਕੰਮਕਾਰ ਕਰ ਰਹੇ ਹੋ, ਆਪਣਾ ਕੋਈ ਦੁਕਾਨ 'ਤੇ ਜਾ ਰਹੇ ਹੋ, ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਰਹੋ ਤੇ ਫਿਰ ਦੇਖਣਾ ਉਹਨਾਂ ਦੁਕਾਨਾਂ ਦੇ ਵਿੱਚ ਕਿੰਨੀ ਬਰਕਤ ਪੈ ਜਾਣੀ ਆ ਤੇ ਕਿੰਨਾ ਆਪ ਜੀ ਨੂੰ ਮਨ ਨੂੰ ਸ਼ਾਂਤੀ ਮਿਲਣੀ ਆ। ਕਈ ਸੰਗਤਾਂ ਦੀ ਹੈਗੀਆਂ ਕਿ ਹਮੇਸ਼ਾ ਵਾਹਿਗੁਰੂ ਜੀ ਨੂੰ ਸ਼ਿਕਾਇਤਾਂ ਕਰਦੀਆਂ ਰਹਿਣਗੀਆਂ ਕਿ ਵਾਹਿਗੁਰੂ ਜੀ ਸਾਨੂੰ ਐ ਨਹੀਂ ਦਿੱਤਾ, ਵਾਹਿਗੁਰੂ ਜੀ ਸਾਨੂੰ ਆਹ ਨਹੀਂ ਦਿੱਤਾ ਹੈਗਾ। ਤੇ ਉਹ ਸ਼ਿਕਾਇਤਾਂ ਸ਼ਿਕਵੇ ਨਾ ਕਰਿਆ ਕਰੋ ਵਾਹਿਗੁਰੂ ਜੀ ਕੋਲੋਂ। ਪਰ ਕਰਨੇ ਵੀ ਕਿਹਦੇ ਕੋਲੋਂ ਆ? ਜੇ ਕੋਈ ਦੁੱਖ ਤਕਲੀਫ ਹੁੰਦੀ, ਅਸੀਂ ਉਹਨਾਂ ਨੂੰ ਦੱਸਣੀ ਹੁੰਦੀ ਆ। ਪਰ ਇਹ ਕਦੀ ਨਾ ਕਿਹਾ ਕਰੋ ਵਾਹਿਗੁਰੂ ਜੀ ਸਾਨੂੰ ਇਹ ਨਹੀਂ ਦਿੱਤਾ, ਵਾਹਿਗੁਰੂ ਜੀ ਸਾਨੂੰ ਉਹ ਨਹੀਂ ਦਿੱਤਾ ਹੈਗਾ। ਕਿਉਂ ਜੋ ਉਹਨੇ ਦਿੱਤਾ ਹੈਗਾ ਆ, ਉਹਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਸਾਨੂੰ ਬਹੁਤ ਕੁਛ ਦਿੱਤਾ। ਦੇਖੋ, ਇੱਕ ਸਾਡੀ ਅਗਰ ਅੱਖ 'ਚ ਕੋਈ ਨੁਕਸ ਪੈ ਜਾਂਦਾ ਆ, ਉਹਨੂੰ ਠੀਕ ਕਰਾਉਣ ਵਾਸਤੇ ਕਿੰਨੇ ਲੱਖਾਂ ਰੁਪਈਏ ਖਰਚ ਹੋ ਜਾਂਦੇ ਆ, ਤਦ ਵੀ ਉਹ ਠੀਕ ਨਹੀਂ ਹੁੰਦੀਆਂ। ਲੇਕਿਨ ਵਾਹਿਗੁਰੂ ਜੀ ਨੇ ਸਾਨੂੰ ਤਾਂ ਉੱਦਾਂ ਹੀ ਦਿੱਤੀਆਂ ਹੋਈਆਂ ਆ, ਸਾਨੂੰ ਜਨਮ 'ਚ ਹੀ ਦੇ ਦਿੱਤੀਆਂ ਹੈਗੀਆਂ ਆ। ਤੇ ਇਸ ਚੀਜ਼ ਦਾ ਆਪਣੇ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਵਾਹਿਗੁਰੂ ਜੀ ਦਾ ਕਿ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ, ਜਿਹੜਾ ਦਿਹਾੜਾ ਨਿਕਲ ਰਿਹਾ ਉਹਦਾ ਸ਼ੁਕਰ ਹੈ, ਜੋ ਮਾਲਕਾ ਤੁਹਾਨੂੰ ਦੇ ਰਿਹਾ ਉਹਦਾ ਸ਼ੁਕਰ ਹੈ। ਜਿੰਨਾ ਸ਼ੁਕਰਾਨਾ ਕਰੋਗੇ, ਉਨਾ ਹੀ ਵਾਹਿਗੁਰੂ ਜੀ ਦੇ ਘਰੋਂ ਬਹੁਤ ਜ਼ਿਆਦਾ ਫਲ ਮਿਲੇਗਾ, ਬਹੁਤ ਜ਼ਿਆਦੀਆਂ ਨਿਆਮਤਾਂ ਮਿਲਣਗੀਆਂ, ਬਹੁਤ ਜ਼ਿਆਦਾ ਖੁਸ਼ੀਆਂ ਮਿਲਣਗੀਆਂ। ਇਹ ਮੇਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਸਭ ਨੂੰ ਹੀ ਝੋਲੀਆਂ ਭਰਦੇ ਆ।
ਮੇਰੇ ਸੱਚੇ ਪਾਤਸ਼ਾਹ ਉਹ 'ਤੇ ਬਹੁਤ ਹੀ ਖੁਸ਼ ਹੁੰਦੇ ਆ, ਬਹੁਤ ਹੀ ਮਿਹਰ ਭਰਿਆ ਹੱਥ ਰੱਖਦੇ ਉਹਨਾਂ 'ਤੇ, ਜਿਹੜਾ ਉਹਨਾਂ ਦਾ ਹਮੇਸ਼ਾ ਸ਼ੁਕਰਗੁਜ਼ਾਰ ਕਰਦੇ ਆ, ਸ਼ੁਕਰੀਆ ਕਰਦੇ ਆ। ਸਾਧ ਸੰਗਤ ਜੀ, ਜਦੋਂ ਆਪਣੇ ਘਰ ਕੋਈ ਆਉਂਦਾ ਆ, ਆਪਾਂ ਉਹਨੂੰ ਲੰਗਰ ਪ੍ਰਸ਼ਾਦਾ ਛਕਾਉਂਦੇ ਹਾਂ, ਉਹ ਸਾਨੂੰ ਜਾਂ ਕਹਿੰਦਾ ਆ ਸ਼ੁਕਰੀਆ, ਸਾਨੂੰ ਕਿੰਨਾ ਚੰਗਾ ਲੱਗਦਾ ਹੈ। ਇਸ ਤਰ੍ਹਾਂ ਸੱਚੇ ਪਾਤਸ਼ਾਹ ਨੂੰ ਵੀ ਕਿੰਨਾ ਚੰਗਾ ਲੱਗਦਾ ਹੋਏਗਾ ਜਦ ਅਸੀਂ ਉਹ ਜੋ ਸਾਨੂੰ ਦਾਤਾਂ ਦਿੰਦੇ ਆ ਤਾਂ ਅਸੀਂ ਉਹਨਾਂ ਦਾ ਸ਼ੁਕਰੀਆ ਕਰੀਏ, ਉਹਨਾਂ ਦਾ ਸ਼ੁਕਰਾਨਾ ਕਰਦੇ ਰਹੀਏ। ਜੇ ਘਰ ਦੇ ਵਿੱਚ ਕੋਈ ਕਲੇਸ਼ ਹੋ ਜਾਏ, ਬਿਮਾਰੀ ਆ ਜਾਏ, ਅਤੇ ਅਸੀਂ ਕਿੰਨਾ ਪਰੇਸ਼ਾਨ ਹੋ ਜਾਂਦੇ ਹਾਂ। ਸਾਰੀ ਸਾਰੀ ਰਾਤ ਅਸੀਂ ਸੌਂਦੇ ਨਹੀਂ ਹਾਂ, ਸਾਰੀ ਸਾਰੀ ਰਾਤ ਅਸੀਂ ਸੋਚਦੇ ਰਹਿੰਦੇ ਹਾਂ ਕਿ ਇਹ ਕੀ ਹੋ ਗਿਆ ਹੈਗਾ ਆ। ਸਾਨੂੰ ਮਹਾਂਪੁਰਖ ਵੀ ਇਹੀ ਸਮਝਾਉਂਦੇ ਆ ਕਿ ਜਦੋਂ ਵੀ ਘਰ 'ਚ ਕੋਈ ਇਸ ਤਰ੍ਹਾਂ ਦੀ ਬਿਪਤਾ ਆ ਜਾਵੇ, ਪਰੇਸ਼ਾਨੀ ਆ ਜਾਵੇ, ਤਾਂ ਘਬਰਾਉਣਾ ਨਹੀਂ ਚਾਹੀਦਾ, ਚਿੰਤਾ ਨਹੀਂ ਲਾਉਣੀ ਚਾਹੀਦੀ, ਚਿੰਤਨ ਕਰਨਾ ਚਾਹੀਦਾ ਹੈਗਾ ਆ। ਸਾਨੂੰ ਸੁਖਮਨੀ ਸਾਹਿਬ ਜੀ ਦੇ ਪਾਠ ਨਾਲ ਜੁੜਨਾ ਚਾਹੀਦਾ ਆ, ਸੁੱਖਾਂ ਦੀ ਮਣੀ ਨਾਲ ਜੁੜਨਾ ਚਾਹੀਦਾ ਆ। ਜਦ ਅਸੀਂ ਸੁੱਖਾਂ ਦੀ ਮਣੀ ਨਾਲ ਜੁੜ ਜਾਵਾਂਗੇ ਤਾਂ ਸਾਡੇ ਸਾਰੀਆਂ ਹੀ ਕਲੇਸ਼, ਵਿਪਤਾ, ਜੋ ਵੀ ਘਰ 'ਚ ਦੁੱਖ ਪਰੇਸ਼ਾਨੀ ਹੈਗੀ ਆ, ਸਾਰੀਆਂ ਹੀ ਖਤਮ ਹੋ ਜਾਣੀਆਂ ਆ। ਸੁਖਮਨੀ ਸਾਹਿਬ ਦੇ ਪਾਠ ਵਿੱਚ ਬਹੁਤ ਹੀ ਸ਼ਕਤੀ ਹੈਗੀ ਆ। ਸਾਧ ਸੰਗਤ ਜੀ, ਆਪ ਜੀ ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰੋ। ਚਾਹੇ ਟਾਈਮ ਨਹੀਂ ਹੈਗਾ ਤੇ ਇੱਕ ਅਸ਼ਟਪਦੀ ਦਾ ਹੀ ਰੋਜ਼ ਕਰ ਲਿਆ ਕਰੋ। ਵੈਸੇ ਤਾਂ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਇੱਕ ਘੰਟੇ ਦੇ ਵਿੱਚ ਆਪ ਬੜੇ ਹੀ ਸਮਝ ਕੇ, ਸੋਚ ਕੇ, ਪਿਆਰ ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਸਕਦੇ ਹੋ। ਇੱਕ ਘੰਟਾ ਜ਼ਰੂਰ ਕੱਢਿਆ ਕਰੋ, ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਕਰੋ। ਕਿਸੇ ਵੀ ਬਿਮਾਰੀ ਦਾ ਹੱਲ ਕੋਈ ਚਿੰਤਾ ਨਹੀਂ ਹੈਗਾ। ਚਿੰਤਾ ਕਰਨਾ ਤਾਂ ਅਸੀਂ ਹੋਰ ਆਪਣੇ ਆਪ ਨੂੰ ਰੋਗ ਲਾ ਲੈਂਦੇ ਹਾਂ, ਹੋਰ ਅਸੀਂ ਡਿਪਰੈਸ਼ਨ 'ਚ ਚਲੇ ਜਾਂਦੇ ਹੈਗੇ ਹਾਂ। ਇੱਕ ਬਿਮਾਰੀ ਨਾਲ ਹੋਰ ਛੱਤੀ ਬਿਮਾਰੀਆਂ ਲੱਗ ਜਾਂਦੀਆਂ ਹੈਗੀਆਂ ਆ। ਇਸ ਵਾਸਤੇ ਆਪ ਜੀ ਬਾਣੀ ਨਾਲ ਜੁੜਿਆ ਕਰੋ, ਸੁਖਮਨੀ ਸਾਹਿਬ ਜੀ ਦੇ ਪਾਠ ਨਾਲ ਜੁੜਿਆ ਕਰੋ। ਇਸੇ ਨੇ ਸਾਨੂੰ ਪਾਰ ਉਤਾਰਨਾ ਆ। ਘਰ ਦੇ ਦੁੱਖ ਕਲੇਸ਼ ਜਿਹੜੇ ਹੈਗੇ ਆ, ਸਾਰੇ ਇਹਨੇ ਖਤਮ ਕਰ ਦੇਣੇ ਹੈਗੇ ਆ। ਇੱਕ ਤਾਂ ਬਾਹਰ ਦੇ ਰੋਗ ਹੁੰਦੇ ਆ, ਜੋ ਚਿੰਤਾ ਕਰਦੇ ਆ, ਫਿਰ ਅੰਦਰ ਦੇ ਹੋਰ ਰੋਗ ਲੱਗ ਜਾਂਦੇ ਆ। ਸਾਧ ਸੰਗਤ ਜੀ, ਆਪ ਜੀ ਚਿੰਤਾ ਬਿਲਕੁਲ ਨਾ ਕਰਿਆ ਕਰੋ, ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜਿਆ ਕਰੋ। ਸਾਧ ਸੰਗਤ ਜੀ, ਗੁਰਬਾਣੀ ਨਾਲ ਜੁੜਿਆ ਕਰੋ। ਜਦ ਆਪ ਜੀ ਗੁਰਬਾਣੀ ਨਾਲ ਜੁੜੋਗੇ ਤੇ ਉਹ ਸੱਚੇ ਪਾਤਸ਼ਾਹ ਜੀ ਨੇ ਆਪ ਜੀ ਨੂੰ ਕੋਈ ਨਾ ਕੋਈ ਜ਼ਰੂਰ ਰਸਤਾ ਦਿਖਾ ਦੇਣਾ ਆ ਮੁਸ਼ਕਲਾਂ ਨੂੰ ਕੱਢਣ ਵਾਸਤੇ, ਤੇ ਉਹਨਾਂ ਨੇ ਆਪ ਜੀ ਨੂੰ ਮੁਸ਼ਕਲਾਂ ਤੋਂ ਕੱਢ ਵੀ ਦੇਣਾ ਹੈਗਾ ਆ। ਬਾਣੀ ਨਾਲ ਜੁੜਿਆ ਹੋਇਆ ਜ਼ਰੂਰ ਕੋਈ ਨਾ ਕੋਈ ਰਸਤਾ ਨਿਕਲ ਆਏਗਾ। ਜਦੋਂ ਆਪ ਜੀ ਨੂੰ ਕੋਈ ਵੀ ਰਸਤਾ ਨਜ਼ਰ ਨਾ ਆਵੇ, ਆਪ ਜੀ ਦੁੱਖਾਂ 'ਚ ਘਿਰ ਜਾਵੋ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਦਾ ਪੱਲਾ ਫੜ ਲਓ। ਇਹ ਸੁੱਖਾਂ ਦੀ ਮਣੀ ਨੇ ਆਪ ਜੀ ਨੂੰ ਜ਼ਰੂਰ ਸਾਰੇ ਹੀ ਦੁੱਖਾਂ ਕਲੇਸ਼ਾਂ 'ਚੋਂ ਬਾਹਰ ਕੱਢ ਕੇ ਲੈ ਆਉਣਾ ਆ।
ਪਾਠ ਕਰਕੇ ਬਾਬਾ ਜੀ ਅੱਗੇ ਅਰਦਾਸ ਬੇਨਤੀ ਜ਼ਰੂਰ ਕਰੋ। ਜਦ ਆਪ ਜੀ ਉਹਨਾਂ ਦੇ ਅੱਗੇ ਅਰਦਾਸ ਕਰੋਗੇ, ਬੇਨਤੀ ਕਰੋਗੇ, ਸਰਬੱਤ ਦਾ ਭਲਾ ਮੰਗੋਗੇ ਤੇ ਆਪ ਜੀ ਦਾ ਜ਼ਰੂਰ ਹੀ ਮਨੋਕਾਮਨਾ ਪੂਰੀ ਹੋ ਜਾਣੀ ਆ। ਤੇ ਸਰਬੱਤ ਦਾ ਭਲਾ ਜਦੋਂ ਮੰਗੋਗੇ ਤੇ ਆਪ ਜੀ ਦਾ ਵੀ ਸਰ ਉਹਨਾਂ ਦੇ ਵਿੱਚ ਆ ਜਾਣਾ ਆ ਤੇ ਆਪ ਜੀ ਦਾ ਹੀ ਭਲਾ ਹੋ ਜਾਣਾ ਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਜੀ ਦੇ ਸਾਰੇ ਹੀ ਰਸਤੇ ਸਾਫ਼ ਕਰ ਦੇਣੇ ਆ, ਆਪ ਜੀ ਦੀ ਖੁਸ਼ਹਾਲੀ ਆ ਜਾਣੀ ਹੈਗੀ ਆ। ਦੇਖੋ ਜੀ, ਆਪ ਗਰੀਬੀ ਆ ਵੀ ਜਾਂਦੀ ਆ ਤਾਂ ਵੀ ਉਹ ਤੋਂ ਘਬਰਾਉਣਾ ਨਹੀਂ ਚਾਹੀਦਾ ਹੈਗਾ। ਚੰਗੇ ਮੰਦੇ ਦਿਨ ਤਾਂ ਆਉਂਦੇ ਹੀ ਰਹਿੰਦੇ ਆ, ਬਸ ਆਪ ਜੀ ਘਬਰਾਵੋ ਨਾ, ਗੁਰੂ ਦੇ ਚਰਨ ਘੁੱਟ ਕੇ ਫੜ ਲਵੋ। ਜਦ ਅਸੀਂ ਚਰਨ ਗੁਰੂ ਦੇ ਫੜ ਲਏ ਤੇ ਫਿਰ ਸਾਡੀਆਂ ਦੁੱਖਾਂ ਤਕਲੀਫਾਂ ਆਪੇ ਹੀ ਦੂਰ ਹੋ ਜਾਣੀਆਂ ਆ। ਜਦ ਅਸੀਂ ਸੁੱਖਾਂ ਦੀ ਮਣੀ ਸੁਖਮਣੀ ਸਾਹਿਬ ਜੀ ਨਾਲ ਜੁੜ ਗਏ, ਉਸ ਬਾਣੀ ਨਾਲ ਜੁੜ ਗਏ, ਤੇ ਫਿਰ ਕਿਸੇ ਚੀਜ਼ ਦਾ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿ ਜਾਣੀ ਹੈਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਪ ਹੀ ਸਾਰੇ ਕੰਮ ਸਵਾਰ ਦੇਣੇ ਆ। ਜਦ ਆਪ ਜੀ ਗੁਰਬਾਣੀ ਦਾ ਪਾਠ ਕਰੋਗੇ ਤੇ ਮਨ ਨੂੰ ਵੀ ਸ਼ਾਂਤੀ ਮਿਲ ਜਾਣੀ ਆ। ਮਹਾਂਪੁਰਖ ਵੀ ਇਹੀ ਸਮਝਾਉਂਦੇ ਆ ਕਿ ਕਦੀ ਵੀ ਕੋਈ ਦੁੱਖ ਤਕਲੀਫ ਆਉਂਦੀ ਆ ਤੇ ਬਾਣੀ ਨਾਲ ਜੁੜ ਜਾਵੋ। ਜਦ ਅਸੀਂ ਬਾਣੀ ਨਾਲ ਜੁੜ ਜਾਵਾਂਗੇ ਤੇ ਰਸਤੇ ਆਪਣੇ ਆਪ ਹੀ ਖੁੱਲ੍ਹ ਜਾਣੇ ਆ। ਉਸ ਮਹਾਰਾਜ ਜੀ ਨੇ, ਉਹ ਸਾਡੇ ਪਰਮ ਪਿਤਾ ਨੇ ਸਾਨੂੰ ਆਪਣੇ ਆਪ ਹੀ ਸਾਨੂੰ ਰਸਤੇ ਦਿਖਾ ਦੇਣੇ ਆ। ਉਸ ਮੁਸ਼ਕਲ ਚੋਂ ਨਿਕਲਣ ਵਾਸਤੇ ਉਹਨੇ ਆਪ ਹੀ ਸਾਨੂੰ ਰਸਤਾ ਦਿਖਾ ਦੇਣਾ ਆ। ਆਪ ਜੀ ਨੇ ਸਵੇਰੇ ਉੱਠ ਕੇ ਅੰਮ੍ਰਿਤ ਵੇਲਾ ਤਾਂ ਸੰਭਾਲਣਾ ਹੀ ਹੈਗਾ ਆ। ਉਸ ਤੋਂ ਬਾਅਦ ਵੱਧ ਤੋਂ ਵੱਧ ਆਪ ਜੀ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਆ, ਉਹਦੇ ਨਾਲ ਜੁੜਨਾ ਆ। ਦੁੱਖ ਕਲੇਸ਼ ਆਪਣੇ ਆਪ ਖਤਮ ਹੋ।